ਇਹਨਾਂ ਨੇ ਐਫ ਆਈ ਆਰ ਰਜਿਸਟਰ ਕੀਤੀ, ਐਫ ਆਈ ਨੰਬਰ ਅਠਾਰਾਂ ਪੱਚੀ ਦੋ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ, ਤਿੰਨ ਸੌ ਸਤਾਰਾਂ ਦੋ, ਤਿੰਨ ਸੌ ਇਕਤਾਲੀ ਦੋ, ਇਕਾਹਠ ਦੋ B N S, P S cantonment Amritsar, ਜੋ ਕਿ ਸਾਰੀ ਕਾਰਵਾਈ ਸੀ ਆਈ ਏ ਸਟਾਫ ਥ੍ਰੀ ਨੇ ਕੀਤੀ ਹੈ। ਇਹਦੇ 'ਚ ਹੈਗਾ ਕਿ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਲੇਡੀ ਐਡਵੋਕੇਟ ਹੈਗੀ ਹੈ ਸਿਮਰਨਜੀਤ ਕੌਰ, ਉਹਦਾ ਉਹ ਆਪਣੀ ਵਕਾਲਤ ਦੀ ਆੜ ਦੇ ਵਿੱਚ ਅ, ਚੋਰੀ ਦੀ ਗੱਡੀ ਚਲਾ ਰਹੀ ਹੈ, ਜਿਹਦੇ ਉੱਪਰ ਹਿਊਮਨ ਰਾਈਟਸ ਦਾ ਵੀ ਸਟਿੱਕਰ ਲੱਗਿਆ ਹੋਇਆ ਹੈ ਤੇ ਦੂਸਰਾ ਆਪਣਾ ਗਵਰਨਮੈਂਟ ਆਫ ਪੰਜਾਬ ਦਾ ਵੀ ਸਟਿਕ ਉਹਨੇ ਸਟਿੱਕਰ ਲਾਇਆ ਹੋਇਆ ਹੈ। ਤੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਇਨਫੋਰਮੇਸ਼ਨ ਦੇ ਉੱਪਰ ਐਕਟ ਅਪੌਨ ਕਰਦੇ ਸੀ ਆਈ ਏ ਸਟਾਫ ਥ੍ਰੀ ਨੇ ਆਪਣਾ ਗੱਡੀ ਰਾਊਂਡ ਅਪ ਕੀਤੀ ਤੇ ਬਲੇਨੋ ਕਾਰ ਹੈ ਗ੍ਰੇ ਕਲਰ ਦੀ, ਤੇ ਉਹ ਜਦੋਂ ਰਾਊਂਡ ਅਪ ਕੀਤੀ ਤੇ ਉਹਨੂੰ ਅਸੀਂ ਆਪਣੇ ਕਬਜ਼ੇ 'ਚ ਲਿੱਤਾ ਤੇ ਉਹਦੀ ਸਰਚ ਦੇ ਦੌਰਾਨ ਸਾਨੂੰ ਅ, ਉਹਦੇ ਵਿੱਚੋਂ ਉਹਦੀ ਅਸਲੀ ਨੰਬਰ ਪਲੇਟਸ ਵੀ ਮਿਲੀਆਂ। ਪਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਜਿਹੜੀ ਜਾਲੀ ਨੰਬਰ ਪਲੇਟਸ ਵੀ ਸੀਗੀਆਂ, ਉਹ ਵੀ ਬਿਲਕੁਲ ਅਸਲੀ ਦੀ ਤਰ੍ਹਾਂ ਹੀ ਲੱਗੀਆਂ ਹੋਈਆਂ ਸੀ। ਤੇ ਜਦੋਂ ਅਸਲੀ ਨੰਬਰ ਪਲੇਟ ਸਾਨੂੰ ਮਿਲੀਆਂ, ਉਹ ਅਸੀਂ ਓਨਰ ਨੂੰ ਕਾਲ ਅਪ ਕੀਤਾ, ਰਿਕਾਰਡ ਕਢਾ ਕੇ ਇਹ ਦਿੱਲੀਓਂ ਕਾਰ ਚੋਰੀ ਹੋਈ ਸੀਗੀ ਜੀ। ਫਿਰ ਅਸੀਂ ਹੋਰ ਉਹਦੇ ਉੱਪਰ ਕਾਰਵਾਈ ਅ, ਹੋਰ ਉਹਦੇ ਉੱਪਰ ਐਕਟ ਅਪੌਨ ਕੀਤਾ ਤੇ ਸਾਨੂੰ ਉਹਦੇ ਨਾਲ ਨਾਲ ਇੱਕ ਸੀ ਆਈ ਏ ਸਟਾਫ ਦੀ, ਸੌਰੀ, ਇੱਕ ਸਾਨੂੰ ਕੀਆ ਸੈਲਟੋ ਕੀਆ ਸੋਨੇਟ ਕਾਰ ਵੀ ਅ, ਬਰਾਮਦ ਹੋਈ, ਅ, ਜਿਹੜਾ ਕਿ ਅਪਲਾਈਡ ਫॉर ਸੀਗਾ ਨੰਬਰ, ਪਰ ਜਿਹੜੀ ਕੀਆ ਸੈਲਟੋਸ ਕੀਆ ਸੋਨੇਟ ਕਾਰ ਹੈ, ਉਹਦੇ ਉੱਪਰ ਸ਼ੀਸ਼ੇ ਦੇ ਅੰਦਰ ਐਡਵੋਕੇਟ ਦਾ ਸਟਿੱਕਰ ਸੀਗਾ, ਜਿਹਦੇ ਤੇ ਸਿਮਰਨਜੀਤ ਕੌਰ ਡਾਟਰ ਆਫ ਜਸਵੰਤ ਸਿੰਘ, ਉਹਦਾ ਐਡਵੋਕੇਟ ਦਾ ਜਿਹੜਾ ਹਾਈ ਕੋਰਟ ਤੋਂ ਸਟਿੱਕਰ ਮਿਲਦਾ ਹੈ, ਉਹ ਲੱਗਿਆ ਹੋਇਆ ਸੀ। ਤੇ ਜਦੋਂ ਸਾਨੂੰ ਸਾਰਾ ਪਤਾ ਚੱਲਿਆ ਤੇ ਅਸੀਂ ਜਿਹੜਾ ਆਪਣਾ ਅ, ਮਨਜੀਤ ਸਿੰਘ ਹੈ, ਸਨ ਆਫ ਜਸਵੰਤ ਸਿੰਘ, ਇਹ ਦੋਨੋਂ ਭੈਣ ਭਰਾ ਹੈਗੇ ਆ, ਮਨਜੀਤ ਤੇ ਸਿਮਰਨਜੀਤ ਕੌਰ, ਉਹਨੂੰ ਅ- ਉਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੋਂ ਲੈ ਕੇ ਆਏ ਅ, ਗੋਇੰਦਵਾਲ ਸਾਹਿਬ ਤੋਂ, ਤੇ ਉਹਦੇ ਆਉਣ ਤੇ ਹੀ ਸਾਨੂੰ ਆ ਕੀਆ ਕਾਰ ਵੀ ਬਰਾਮਦ ਹੋਈ ਤੇ ਅਸੀਂ ਪਰਚਾ ਦਰਜ ਕਰਕੇ ਅ, ਮਨਜੀਤ ਦੀ ਅਰੈਸਟ ਪਾ ਲਈ ਹੈ, ਸਿਮਰਨਜੀਤ ਕੌਰ ਹਾਲੇ ਭੱਜੀ ਹੋਈ ਹੈ।
ਸਰ, ਕਿੰਨੀਆਂ ਗੱਡੀਆਂ Delhi ਤੋਂ ਲੈ ਕੇ ਆਏ ਨੇ ਜੀ ਹੁਣ ਤੱਕ?
ਹਾਲੇ ਤੱਕ ਸਾਨੂੰ ਜੋ ਇਨਫੋਰਮੇਸ਼ਨ ਹੈ, ਉਹ ਦੋ ਗੱਡੀਆਂ ਦੀ ਹੈਗੀ ਹੈ, ਬਲੇਨੋ ਕਾਰ ਤੇ ਕੀਆ ਸੋਨੇਟ ਕਾਰ।
ਪਤਾ ਲੱਗਾ ਕਿੰਨੇ ਦੀਆਂ ਖਰੀਦੀਆਂ ਗਈਆਂ ਨੇ ਜੀ ਇਹਨਾਂ ਦੇ ਵੱਲੋਂ ਪਿੱਛੋਂ?
ਨਹੀਂ, ਖਰੀਦੀ ਨਹੀਂ, ਇਹ ਚੋਰੀ ਦੀ ਹੈਗੀ ਹੈ ਜੀ।
ਅੱਛਾ ਜੀ, ਪਿੱਛੋਂ ਚੋਰੀ।
ਦੋ- ਦੋਨੋਂ ਗੱਡੀਆਂ ਜਿਹੜੀਆਂ ਚੋਰੀ ਦੀਆਂ। ਅਸੀਂ ਤਾਂ ਟਰੈਕ ਡਾਊਨ ਕਰ ਰਹੇ ਹਾਂ ਕੌਣ ਅ, ਜਾਲੀ ਨੰਬਰ ਪਲੇਟ ਵੀ ਕੌਣ ਬਣਾ ਰਿਹਾ, ਕਿਉਂਕਿ ਪੂਰੀ ਹੂਬਹੂ ਜਿਹੜੀ ਨੰਬਰ ਪਲੇਟ ਹੈ ਉਹ ਹੈਗੀ ਹੈ ਅ, ਜਿਵੇਂ ਨਾਰਮਲ ਆਪਣਾ ਆਰਟੀਏ ਆਫਿਸ ਨੰਬਰ, ਸਰਕਾਰੀ ਨੰਬਰ ਪਲੇਟ ਦੀ ਤਰ੍ਹਾਂ।
ਕਿੰਨੇ ਪਰਚੇ ਦਰਜ?
ਨੇ ਜੀ ਇਹ?
ਮਨਜੀਤ ਸਿੰਘ ਦੇ ਉੱਪਰ ਛੇ ਪਰਚੇ ਦਰਜ ਹੈਗੇ ਆ ਜੀ।
ਤੇ ਕਿੰਨਾ ਸਮਾਂ ਜੇਲ੍ਹ ਤੋਂ ਬਾਹਰ ਆਇਆ ਜੀ ਉਹਨੇ?
ਇਹ ਹੁਣ ਦੁਬਾਰਾ ਜੇਲ੍ਹ 'ਚ ਹੈ ਫੈਬਰੀ ਦਾ, ਉਸ ਤੋਂ ਪਹਿਲਾਂ ਬੇਲ ਤੇ ਬਾਹਰ ਸੀਗਾ, ਉਦੋਂ ਇਹਨੇ ਚੋਰੀਆਂ ਕੀਤੀਆਂ ਸੀ।
ਸਰ, ਗੈਂਗ ਨਾਲ ਲਿੰਕ ਤੇ ਨਹੀਂ ਕੋਈ ਕਿਸੇ ਨਾਲ?
ਨਹੀਂ, ਇਹ ਦੋਨਾਂ ਦਾ ਹਾਲੇ ਤੱਕ ਜੋ ਸਾਨੂੰ ਪਤਾ ਚੱਲਿਆ, ਦੋਨਾਂ ਦਾ ਆਪਸੀ ਗੈਂਗ ਹੈ ਜੀ।
ਸਰ, ਲੱਗਦਾ ਕਿ ਪੁਰਾਣੇ ਸਮੇਂ ਤੋਂ ਹੀ ਇਹਨਾਂ ਦੇ ਵੱਲੋਂ ਇਸ ਤਰ੍ਹਾਂ ਦੇ ਕੰਮ ਜਿਹੜੇ ਨੇ ਲਗਾਤਾਰ ਕੀਤੇ ਜਾ ਰਹੇ ਨੇ?
ਦੇਖੋ, ਜਿਹੜੇ ਛੇ ਪਰਚੇ ਦਰਜ ਹੈਗੇ ਆ ਇਹਦੇ ਤੇ, ਮਨਜੀਤ ਤੇ, ਉਹ ਚੋਰੀ ਵਗੈਰਾ ਦੇ ਹੀ ਹੈਗੇ ਆ ਤੇ ਆਬਵੀਅਸਲੀ ਤੇ ਚਾਰ ਸੌ ਵੀਹ ਦੇ ਵੀ ਹੈਗੇ ਆ, ਤੇ ਦੋ ਚੋਰੀ ਦੇ, ਬਾਕੀ ਚਾਰ ਸੌ ਵੀਹ ਦੇ ਨੇ, ਤੇ ਆਬਵੀਅਸਲੀ ਧੋਖਾਧੜੀ ਦੇ ਕੰਮ ਤਾਂ ਕਰ ਹੀ ਰਹੇ ਆ ਜੀ ਲੋਕਾਂ ਨਾਲ।
ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨੂੰ ਇਸ ਚੀਜ਼ ਨੂੰ ਦੱਸਿਆ ਗਿਆ ਕਿ ਤੁਹਾਡੇ ਵਕੀਲ ਇਹ ਕਰ ਰਹੇ ਨੇ?
ਹਾਂਜੀ, ਉਹਨਾਂ ਦੇ ਨੋਟਿਸ ਵਿੱਚ ਹੀ ਹੈ ਜੀ।
ਆਰਟੀਓ ਦਫ਼ਤਰ ਤੋਂ ਕੋਈ ਜਾਣਕਾਰੀ ਦਿੱਤੀ ਜਾਏਗੀ ਜਾਂ ਕੋਈ?
ਅੱਛਾ।
ਬਿਲਕੁਲ ਜੀ, ਅਸੀਂ ਜਿਵੇਂ ਦੋ ਗੱਡੀਆਂ ਦੀ ਲੈ ਲਈ ਹੈ, ਹੋਰ ਵੀ ਸ- ਅ, ਅਸੀਂ ਦਿੱਲੀ ਜਿਹੜਾ ਅ, ਤਿਲਕ ਨਗਰ ਥਾਣਾ ਜਿਹੜਾ ਹੈਗਾ, ਉੱਥੇ ਵੀ ਅਸੀਂ ਕੰਟੈਕਟ ਕੀਤਾ ਹੈ, ਉਹਨਾਂ ਨੇ ਵੀ ਐਫ ਆਈ ਆਰ ਆਪਣੀ ਕੱਟੀ ਹੈ ਤੇ ਉਹਦਾ ਨੰਬਰ ਹੈਗਾ F I R number three zero eight five one under section three seventy nine I P C, ਸੱਤ ਦਸ ਦੋ ਹਜ਼ਾਰ ਤੇਈ ਦੀ ਐਫ ਆਈ ਆਰ ਹੈ ਜੀ।
ਅੱਛਾ ਸਰ, ਇਹ ਖੁਦ ਚੋਰੀ ਕਰਦੇ ਸੀ ਕਿ ਚੋਰੀ ਕਰਾ ਕੇ ਇੱਥੇ ਵੇਚਦੇ ਸੀ, ਕੀ ਕਰਦੇ ਸੀ, ਕੁਛ ਏਦਾਂ?
ਉਹ ਹਾਲੇ ਅਸੀਂ ਜਿਵੇਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿੱਤਾ ਹੈ, ਹਾਲੇ ਅਸੀਂ ਪੁੱਛਗਿੱਛ ਕਰ ਰਹੇ ਹਾਂ, ਪਰ ਜੋ ਹਾਲੇ ਤੱਕ ਜੋ ਪਤਾ ਚੱਲਿਆ, ਇਹਨੇ ਜਿਹੜੀ ਦੋ ਗੱਡੀਆਂ ਚੋਰੀ ਕੀਤੀ, ਮਤਲਬ ਇਹਦੇ ਸਿਸਟਰ ਹੀ ਚਲਾ ਰਹੀ ਸੀ।
ਅੱਛਾ ਸਰ, ਉਹ ਅ, ਵਕੀਲ ਜਿਹੜੀ ਮਹਿਲਾ ਹੈ, ਉਹਦੇ ਤੇ ਵੀ ਪਰਚੇ ਦਰਜ ਨੇ ਕੋਈ?
ਨਹੀਂ, ਉਹਦੇ ਤੇ ਹਾਲੇ ਕੋਈ ਪਰਚਾ ਦਰਜ ਨਹੀਂ ਹੈ, ਪਹਿਲਾ ਪਰਚਾ ਉੱਤੇ ਦਰਜ ਹੋਇਆ।
ਅੱਛਾ, ਇਹ ਪਤਾ ਲੱਗਾ ਕਿ ਉਹਨੇ ਬਹੁਤ ਸਾਰੇ ਪਰਚੇ ਦਰਜ ਕਰਾਏ ਲੋਕਾਂ ਦੇ ਉੱਤੇ।
ਉਹ ਪਤਾ ਕਰ ਲਾਂਗੇ ਜੀ ਜੋ ਵੀ ਹੈਗਾ।
ਤੇ ਸਰ, ਇਹਨਾਂ ਕੋਲ ਹੋਰ ਬਰਾਮਦਗੀ ਦੀ ਉਮੀਦ ਕੋਈ ਹੈਗੀ ਹੈ?
ਉਮੀਦ ਹੈਗੀ ਹੈ ਜੀ, ਜਿਵੇਂ ਇਹਨਾਂ ਨੇ ਦੋ ਗੱਡੀਆਂ ਤਾਂ ਘਰ ਵਿੱਚ ਹੀ ਚੱਲ ਰਹੀਆਂ, ਬਾਕੀ ਹੋਰ ਵੀ ਕੁਝ ਸਾਹਮਣੇ ਆਏਗਾ ਤਾਂ ਅਸੀਂ ਅ, ਤੁਹਾਨੂੰ ਦੱਸਾਂਗੇ ਡਿਟੇਲਸ।
ਸਰ, ਮਹਿਲਾ ਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਜੀ ਹੁਣ ਪੁਲਿਸ ਦੇ ਵੱਲੋਂ?
ਬਿਲਕੁਲ ਜੀ, ਪੂਰੇ ਸਾਡੀ ਟੀਮਸ ਬਣੀਆਂ ਹੋਈਆਂ, ਸੀ ਏ ਥ੍ਰੀ ਦੀ ਵੀ ਤੇ ਕੰਟੋਨਮੈਂਟ ਥਾਣੇ ਦੀ ਵੀ ਟੀਮਸ ਬਣੀਆਂ ਤੇ ਅਸੀਂ ਪੂਰੀ ਛਾਪੇਮਾਰੀ ਕਰ ਰਹੇ ਹਾਂ।
ਸਰ, ਕਿੰਨਾ ਕੁ ਟਫ ਹੁੰਦਾ, ਕਿਉਂਕਿ ਜਿਸ ਤਰ੍ਹਾਂ ਉਹ ਵਕੀਲ ਹੈ, ਉਹ ਮਤਲਬ ਇੱਕ ਕਿਹਾ ਜਾਂਦਾ।
ਨਹੀਂ, tough, nobody is above the law of land. ਕੋਈ ਵੀ ਹੋਏ ਜੀ, ਜੇ ਗਲਤ ਕੰਮ ਕੀਤਾ ਤਾਂ he will be taken to task.